ਦੇਖਿਓ ਮਿੱਤਰੋ, ਮਾਸੜ ਨੇ ਫਸਾਤਾ ਯਾਰ ਸੇਵਕ ਨੂੰ। ਚੈੱਕ ਕਰਿਓ ਫਿਰ ਵੀਡੀਓ।
ਤੁਰੇ ਆਉਂਦੇ ਗਲੀ।
ਅੱਛਾ।
ਡੈਡੀਆ, ਆ ਬੰਦੇ ਓ
ਤੁਰੇ ਆਉਂਦੇ ਗਲੀ 'ਚ।
ਫਿਕਰ ਨਾ ਕਰੋ, ਮੈਂ ਹੈਗਾ ਨਾ। ਓਏ ਹੁਸ਼ਿਆਰੀ ਵੇਖਾਂ ਕਿੰਨੇ ਕ ਬੰਦੇ ਆ।
ਕਿੰਨੇ ਕੁ?
ਡੈਡੀਆ, ਹੈਗੇ ਆ 15 20 ਜਾਣੇ।
ਹਾਏ ਮਾਸੜ ਜੀ, ਉਹਨਾਂ ਦਾ ਸ਼ਰੀਕਾ ਹੀ ਬੜਾ ਤਕੜਾ ਵਾ।
ਤੁਹਾਡਾ ਸ਼ਰੀਕਾ ਕਿੱਥੇ ਆ?
ਉਹ ਤੁਹਾਨੂੰ ਦੱਸਿਆ ਹੀ ਨਾ, ਸਾਡੀ ਸ਼ਰੀਕਾਂ ਨਾਲ ਨਹੀਂ ਬਣਦੀ।
ਤੇ ਬਣਾਉਣੀ ਕਦੋਂ ਸੀ?
ਬਣਾਉਣੀ ਤੇ ਹੈਗੀ ਸੀ, ਤੁਹਾਨੂੰ ਦੱਸਿਆ ਸੀ ਨਾ, ਕਾਲਾਂ ਜੀ ਹੋ ਗਈ ਸੀ।
ਉਹ ਕਿਸੇ ਹਲਵਾਈ ਲੂਈ ਨੂੰ ਆਵਾਜ਼ ਮਾਰ ਲਓ।
ਉਹ ਹਲਵਾਈਆਂ ਨੂੰ 1100 ਬੂੰਦੀ ਚੜਾਈ ਦਾ ਦਿੱਤਾ ਨਾ ਕੀ ਲੜਾਈ।
ਗੱਲ ਤਾਂ ਸਹੀ ਹੈ।
ਭੱਜ ਗਏ ਕਿ।
ਕੋਈ ਨਹੀਂ, ਹੁਣ ਛਿੱਤਰ ਖਾਓਗੇ ਨਾ, ਤੁਹਾਨੂੰ ਫੇਰ ਪਤਾ ਲੱਗੂ ਆਪਣੇ ਭੈਣ ਭਰਾਵਾਂ ਦੀ।
ਕੀ ਪਾਵਰ ਹੁੰਦੀ ਹੈ।
ਓਏ ਆਪਣਿਆਂ ਦੇ ਹੁੰਦਿਆਂ ਨਹੀਂ ਤੁਹਾਡੀ ਵਾਲ ਕੋਈ ਵੀ ਵੇਖ ਸਕਦਾ।
ਤੇ ਮਾਸੜ ਜੀ, ਤੁਸੀਂ ਵੀ ਸਾਡੇ ਆਪਣੇ ਜੇ, ਹੁਣ ਤੁਸੀਂ ਕਰੋ ਕੁਝ।
ਮੈਂ ਕੀ ਕਰਾਂ, ਬੰਦੇ ਹੀ ਜ਼ਿਆਦੇ ਆ ਗਏ ਆ ਤੇ।
ਉਹ ਡੈਡੀਆ
ਆ ਗਏ ਆ।
ਆ ਗਏ ਆ। ਕੋਈ ਗੱਲ ਨਹੀਂ ਪੁੱਤਰੋ, ਤੁਸੀਂ ਸਾਂਭੋ ਭਾਜੀਆਂ ਭੁਜੀਆਂ, ਮੈਂ ਫੇਰ ਚੱਲਦਾ ਵਾਂ।
ਹਾਏ, ਤੇ ਮਾਸੜਾ ਤੂੰ ਕਿੱਧਰ?
ਮੈਂ ਘਰ ਨੂੰ।
ਹਾਏ, ਤੇ ਮਾਸੜਾ ਕਿਹੜਾ ਦਾ ਵਾ?
ਪੁੱਤਰੋ, ਇਹਨੂੰ ਕਹਿੰਦੇ ਆ
ਲੱਗਾ ਦਾ, ਕਿਆ ਬਾਤ ਆ। ਉਹ ਨਿਕਲ ਗਈ।